ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਿਆ ਕਰੋ। 13-14 ਸਾਲ ਦਾ ਇੱਕ ਮੁੰਡਾ ਜਿਹਦਾ ਨਾਮ ਰਾਮ ਹੈ। ਰਾਮ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਮੈਂ ਅੱਜ ਸਕੂਲ ਨਹੀਂ ਜਾਣਾ। ਉਹਦੀ ਮਾਂ ਕਹਿੰਦੀ ਕਿ ਪੁੱਤ, ਸਕੂਲ ਕਿਉਂ ਨਹੀਂ ਜਾਣਾ? ਅੱਛੇ ਬੱਚੇ ਸਕੂਲ ਜਾਂਦੇ ਹੁੰਦੇ ਆ, ਜੇ ਤੂੰ ਸਕੂਲ ਨਹੀਂ ਜਾਏਂਗਾ ਤੇ ਤੈਨੂੰ ਪੜ੍ਹਾਈ ਨਹੀਂ ਆਉਣੀ। ਉਹ ਕਹਿੰਦਾ, ਮਾਂ, ਤੈਨੂੰ ਪਤਾ ਹਰ ਰੋਜ਼ ਪ੍ਰੇਅਰ ਦੇ ਵਿੱਚ ਟੀਚਰ ਜਦੋਂ ਖੜ੍ਹੇ ਕਰਦੇ ਆ ਤਾਂ ਉਹ ਬੱਚਿਆਂ ਨੂੰ ਕਹਿੰਦੇ ਆ ਕਿ ਤੁਸੀਂ ਬੂਟ ਨਹੀਂ ਪਾਏ। ਮਾਂ, ਮੇਰੇ ਕੋਲੇ ਤਾਂ ਬੂਟ ਛੱਡ ਚੱਪਲਾਂ ਵੀ ਹੈ ਨਹੀਂ, ਹਰ ਰੋਜ਼ ਮੈਨੂੰ ਸਕੂਲ ਤੋਂ ਜਲੀਲ ਹੋਣਾ ਪੈਂਦਾ। ਤੇ ਚਲੋ ਉਹਦੀ ਮਾਂ ਕਹਿੰਦੀ, ਕੋਈ ਗੱਲ ਨਹੀਂ ਪੁੱਤ, ਮੈਂ ਤੈਨੂੰ ਬੂਟ ਲੈ ਦੂੰਗੀ, ਵੀ ਤੂੰ ਸਕੂਲ ਜਾਣਾ ਜ਼ਰੂਰ ਹੈ। ਚਲੋ ਰਾਮ ਆਪਣੀ ਮਾਂ ਦੀ ਗੱਲ ਮੰਨਦਾ ਤੇ ਸਕੂਲ ਚਲਿਆ ਜਾਂਦਾ। ਕਰਦੇ ਕਰਾਉਂਦੇ ਪੂਰਾ ਇੱਕ ਮਹੀਨਾ ਲੰਘ ਜਾਂਦਾ। ਰਾਮ ਆਪਣੀ ਮਾਂ ਨੂੰ ਬੂਟਾਂ ਵਾਲੀ ਗੱਲ ਯਾਦ ਕਰਾਉਂਦਾ, ਪਰ ਉਹਦੀ ਮਾਂ ਜਿਹੜੀ ਉਹ ਉਹਨੂੰ ਲਾਰੇ ਲਾਉਂਦੀ ਰਹਿੰਦੀ ਆ, ਕਿਉਂਕਿ ਰਾਮ ਦੀ ਮਾਂ ਜਿਹੜੀ ਉਹ ਖੇਤ ਦੇ ਵਿੱਚ ਮਜ਼ਦੂਰੀ ਕਰਦੀ ਆ ਤੇ ਜਿੱਥੇ ਉਹ ਮਜ਼ਦੂਰੀ ਕਰਦੀ ਆ ਉਸ ਖੇਤ ਦਾ ਜਿਹੜਾ ਮਾਲਕ ਆ ਉਹ ਉਹਨੂੰ ਪੈਸੇ ਨਹੀਂ ਦਿੰਦਾ। ਅਸਲ ਦੇ ਵਿੱਚ ਜਿਹੜਾ ਰਾਮ ਦੇ ਪਾਪਾ ਸੀ ਉਹ ਨਾ ਕਾਫੀ ਬਿਮਾਰ ਸੀਗੇ। ਬਿਮਾਰ ਰਹਿਣ ਕਰਕੇ ਉਹਨਾਂ ਦਾ ਨਾ ਮਤਲਬ ਇਲਾਜ ਚੱਲਿਆ ਸੀ, ਉਹਨਾਂ ਨੂੰ ਕੋਈ ਭਿਆਨਕ ਬਿਮਾਰੀ ਸੀ ਤੇ ਉਹਨਾਂ ਨੇ ਕਿਸੇ ਜ਼ਿਮੀਂਦਾਰ ਤੋਂ ਕਰਜ਼ਾ ਲਿਆ ਸੀਗਾ। ਰਾਮ ਦੇ ਪਾਪਾ ਦੀ ਮੌਤ ਹੋ ਜਾਂਦੀ ਆ ਤੇ ਹੁਣ ਜਦੋਂ ਕਰਜ਼ਾ ਲਿਆ ਸੀ ਉਹ ਦੁੱਗਣਾ ਤਿੱਗਣਾ ਹੋ ਜਾਂਦਾ, ਮੋੜਿਆ ਕਿਹਨੇ, ਮੋੜਿਆ ਕਿੱਥੋਂ ਜਾਂਦਾ ਜਦੋਂ ਕੋਈ ਕਮਾਈ ਵਾਲਾ ਹੈ ਨਹੀਂ ਸੀ। ਇਸੇ ਕਰਕੇ ਜਿਹੜਾ ਉਹ ਜ਼ਿਮੀਂਦਾਰ ਸੀ ਉਹ ਰਾਮ ਦੀ ਮੰਮੀ ਤੋਂ ਮਜ਼ਦੂਰੀ ਕਰਾਉਂਦਾ ਸੀ, ਉਹਨੂੰ ਮੰਦਾ ਚੰਗਾ ਵੀ ਬੋਲਦਾ ਸੀ, ਪਰ ਇਹਦੇ ਬਦਲੇ ਦੇ ਵਿੱਚ ਬਸ ਉਹਨੂੰ ਦੋ ਟਾਈਮ ਦੀ ਰੋਟੀ ਜ਼ਰੂਰ ਦੇ ਦਿੰਦਾ ਸੀ, ਕਿਉਂਕਿ ਜਿਹੜੀ ਦਿਹਾੜੀ ਹੁੰਦੀ ਸੀ ਉਹਦੇ ਪੈਸੇ ਉਹ ਕਹਿੰਦਾ ਸੀ ਮੈਂ ਕਰਜ਼ੇ 'ਚ ਕੱਟੂੰ। ਇਸ ਕਰਕੇ ਰਾਮ ਦੀ ਮਾਂ ਕੋਲ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ ਸੀ। ਉਹ ਚਾਹੁੰਦੀ ਸੀ ਕਿ ਮੇਰਾ ਮੁੰਡਾ ਪੜ੍ਹ ਲਿਖ ਕੇ ਵਧੀਆ ਕਿਸੇ ਨੌਕਰੀ ਤੇ ਲੱਗ ਜਾਵੇ ਤੇ ਸਾਡੀ ਗਰੀਬੀ ਕੱਟੀ ਜਾਊਗੀ। ਰਾਮ ਕੜਕਦੀ ਧੁੱਪ ਦੇ ਵਿੱਚ ਸਕੂਲ ਜਾਂਦਾ। ਜਿੱਥੋਂ ਰਾਮ ਆਪਣੇ ਘਰ ਤੋਂ ਚੱਲਦਾ ਸੀ ਉੱਥੋਂ ਲੈ ਕੇ ਸਕੂਲ ਤੱਕ ਜਿਹੜੀ ਸੜਕ ਸੀ ਉੱਥੇ ਰਸਤੇ ਦੇ ਵਿੱਚ ਬਹੁਤ ਘੱਟ ਦਰਖਤ ਆਉਂਦੇ ਸੀ। ਕੜਕਦੀ ਧੁੱਪ ਸੀ ਜਿਹੜੀ ਉਹ ਰਾਮ ਦੇ ਪੈਰ ਹੋਰ ਵੀ ਮਚਾਉਂਦੀ ਸੀ, ਪਰ ਹੁਣ ਰਾਮ ਦੇ ਪੈਰ ਸੀ ਜਿਹੜੇ ਉਹ ਇਸ ਧੁੱਪ ਦੇ ਆਦੀ ਹੋ ਚੁੱਕੇ ਸੀ। ਉਹ ਸਕੂਲ ਜਾਂਦਾ ਆਪਣੀ ਮਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਬਾਰੇ ਸੋਚਦਾ ਸੋਚਦਾ। ਇੱਕ ਦਿਨ ਰਾਮ ਜਦੋਂ ਸਵੇਰੇ ਸਵੇਰੇ ਸਕੂਲ ਜਾ ਰਿਹਾ ਸੀ, ਉਹਨੂੰ ਰਸਤੇ ਦੇ ਵਿੱਚ ਕਦੇ ਕੋਈ ਟੈਂਪੂ ਵਾਲਾ, ਕਦੇ ਕੋਈ ਆਟੋ ਵਾਲਾ, ਕਦੇ ਕੋਈ ਬੱਸ, ਕੁਛ ਨਾ ਕੁਛ ਮਿਲਦਾ ਰਿਹਾ ਤੇ ਉਹ ਤੁਰਦਾ ਗਿਆ, ਮਸਤ ਹੋਇਆ ਆਪਣੀ ਚਾਲ ਚੱਲਦਾ ਗਿਆ। ਅੱਜ ਫਿਰਨੀ ਤੋਂ ਦੀ ਜਾਣ ਦੀ ਬਜਾਏ ਉਹ ਇੱਕ ਗਲੀ ਪੈ ਜਾਂਦਾ। ਉਸ ਗਲੀ ਵਿੱਚੋਂ ਲੰਘਦਿਆਂ ਉਹਨੂੰ ਇੱਕ ਬਹੁਤ ਸੋਹਣੀ ਬੂਟਾਂ ਦੀ ਦੁਕਾਨ ਆ ਜਿਹੜੀ ਉਹ ਦਿਖਾਈ ਦਿੰਦੀ ਆ।
ਦੁਕਾਨ ਕਾਫੀ ਵੱਡੀ ਸੀ, ਜਿਵੇਂ ਸ਼ੋਰੂਮ ਹੁੰਦਾ, ਤੇ ਉੱਥੇ ਕੋਈ ਗਾਹਕ ਜਾ ਰਹੇ ਸੀ, ਆ ਰਹੇ ਸੀ। ਰਾਮ ਆ ਜਿਹੜਾ ਉਹ ਕਿੰਨਾ ਹੀ ਚਿਰ ਦੁਕਾਨ ਦੇ ਬਾਹਰ ਖੜ੍ਹਾ ਰਹਿੰਦਾ। ਰਾਮ ਦੇ ਜੋ ਵਰਦੀ ਪਾਈ ਹੋਈ ਸੀ, ਉਹਦੇ ਵਿੱਚ ਬਹੁਤ ਵਲ ਪਏ ਹੋਏ ਸੀ ਤੇ ਮੈਲਾ ਜਿਹਾ ਥੈਲਾ ਉਹਦੇ ਮੋਢੇ ਤੇ ਟੰਗਿਆ ਹੋਇਆ ਸੀ, ਨੰਗੇ ਪੈਰ ਸੀ। ਕਿੰਨਾ ਚਿਰ ਉਹ ਖੜ੍ਹਾ ਸ਼ੀਸ਼ੇ ਦੇ ਵਿੱਚ ਵੇਖਦਾ ਰਿਹਾ, ਕਿਉਂਕਿ ਉਸ ਸ਼ੀਸ਼ੇ ਦੇ ਵਿੱਚ ਇੱਕ ਬਹੁਤ ਸੋਹਣਾ ਬੂਟਾਂ ਦਾ ਜੋੜਾ ਦਿਸ ਰਿਹਾ ਸੀ। ਇਹੋ ਜਿਹੇ ਬੂਟਾਂ ਦਾ ਜੋੜਾ ਜਿਹੜਾ ਕਿ ਅਕਸਰ ਸਕੂਲ ਜਾਂਦੇ ਬੱਚੇ ਪਾਉਂਦੇ ਆ। ਰਾਮ ਟਿਕ ਟਿਕੀ ਲਗਾ ਕੇ ਉਹਨਾਂ ਬੂਟਾਂ ਵੱਲ ਵੇਖ ਰਿਹਾ ਸੀ। ਦੁਕਾਨ ਦਾ ਜੋ ਮਾਲਕ ਸੀ, ਜਿਹਦਾ ਨਾਮ ਰਜਿੰਦਰ ਸਿੰਘ ਸੀ, ਉਹ ਅਚਾਨਕ ਉਹਦੀ ਨਿਗਾਹ ਪੈਂਦੀ ਹੈ ਰਾਮ ਤੇ। ਉਹ ਅੰਦਰ ਖੜ੍ਹਾ ਖੜ੍ਹਾ ਵੇਖਦਾ ਤੇ ਉਹ ਆਪਣੇ ਕੰਮ ਵਾਲੇ ਮੁੰਡੇ ਨੂੰ ਕਹਿੰਦਾ ਕਿ ਜਿਹੜਾ ਮੁੰਡਾ ਬਾਹਰ ਦੁਕਾਨ ਤੇ ਖੜ੍ਹਾ, ਸ਼ਾਇਦ ਕੋਈ ਭਿਖਾਰੀ ਲੱਗਦਾ, ਉਹਨੂੰ ਉੱਥੋਂ ਭਜਾਓ ਵੀ ਆਪਣੇ ਗਾਹਕਾਂ ਤੇ ਅਸਰ ਪਊਗਾ। ਚਲੋ ਉਹ ਮੁੰਡਾ ਜਿਹੜਾ ਦੁਕਾਨ ਵਾਲਾ ਹਨਾ, ਉਹਦਾ ਕੰਮ ਕਰਦਾ, ਉਹ ਆਉਂਦਾ ਤੇ ਉਹ ਰਾਮ ਨੂੰ ਕਹਿੰਦਾ ਵੀ ਕੀ ਦੇਖਦਾ, ਇੱਥੇ ਖੜ੍ਹਾ ਕਰਦਾ, ਚੱਲ। ਪਰ ਰਾਮ ਆ ਜਿਹੜਾ ਉਹ ਕੁਛ ਨਹੀਂ ਬੋਲਦਾ ਤੇ ਉਹਦੀ ਨਿਗਾਹ ਬੂਟਾਂ ਤੇ ਹੁੰਦੀ ਆ। ਚਲੋ ਮੁੰਡਾ ਉਹਨੂੰ ਬਾਂਹ ਜਿਹੀ ਫੜ ਕੇ ਤੋਰ ਦਿੰਦਾ ਵੀ ਤੂੰ ਚੱਲ, ਤੇ ਰਾਮ ਉੱਥੋਂ ਤੁਰ ਜਾਂਦਾ। ਉਸ ਤੋਂ ਬਾਅਦ ਉਹ ਮੁੰਡਾ ਆ ਕੇ ਕੰਮ ਕਰਨ ਲੱਗ ਜਾਂਦਾ ਤੇ ਰਜਿੰਦਰ ਸਿੰਘ ਆ ਜਿਹੜਾ ਉਹ ਉਸ ਮੁੰਡੇ ਨੂੰ ਪੁੱਛਦਾ ਕਿ ਕੌਣ ਸੀ ਇਹ? ਤਾਂ ਉਹ ਮੁੰਡਾ ਦੱਸਦਾ ਕਿ ਐਂ ਤਾਂ ਮੈਨੂੰ ਪਤਾ ਨਹੀਂ ਅੰਕਲ ਕੌਣ ਸੀ, ਪਰ ਜਿਹੜਾ ਉਹ ਬੂਟਾਂ ਦਾ ਜੋੜਾ ਲੱਗਿਆ ਹੋਇਆ ਵੀ ਉਹਦੇ ਵੱਲ ਵੇਖ ਰਿਹਾ ਸੀ। ਤੇ ਰਜਿੰਦਰ ਸਿੰਘ ਕਹਿੰਦਾ ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਨੇਗੇ ਸਵੇਰੇ ਸਵੇਰੇ, ਕਹਿੰਦਾ ਦਿਮਾਗ ਖਰਾਬ ਕਰਨ, ਚੱਲ ਤੂੰ ਕਹਿੰਦਾ ਆਪਣਾ ਕੰਮ ਕਰ। ਇਹ ਕਹਿ ਕੇ ਜਦੋਂ ਉਹ ਕੰਮ ਕਰਨ ਲੱਗਦਾ, ਮੁੰਡਾ ਕੰਮ ਕਰਨ ਲੱਗ ਜਾਂਦਾ ਤੇ ਰਜਿੰਦਰ ਸਿੰਘ ਆ ਜਿਹੜਾ ਉਹ ਕੁਰਸੀ ਤੇ ਬਹਿ ਜਾਂਦਾ। ਤੇ ਉਸ ਤੋਂ ਬਾਅਦ ਅਚਾਨਕ ਰਜਿੰਦਰ ਸਿੰਘ ਦੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਆ। ਉਹ ਸੋਚਦਾ ਕਿ ਮੈਂ ਵੀ ਉਹੀ ਗਲਤੀ ਤਾਂ ਨਹੀਂ ਕਰ ਰਿਹਾ ਜਿਹੜੀ ਮੇਰੇ ਨਾਲ ਵਾਪਰੀ ਸੀ, ਵੀ ਨਹੀਂ ਮੈਨੂੰ ਤਾਂ ਨਹੀਂ ਇਹ ਕਰਨਾ ਚਾਹੀਦਾ। ਇਹ ਸੋਚਦੇ ਸੋਚਦੇ ਉਹਦੀਆਂ ਅੱਖਾਂ ਭਰ ਜਾਂਦੀਆਂ। ਉਹ ਨਾ ਆਪਣੀ ਦੁਕਾਨ ਦੇ ਅੰਦਰ ਚਲਿਆ ਜਾਂਦਾ। ਦੁਕਾਨ ਦੇ ਅੰਦਰ ਇੱਕ ਛੋਟਾ ਜਿਹਾ ਨਾ ਉਹ ਪਿਆ ਹੁੰਦਾ, ਟਰੰਕ ਟਾਈਪ ਬਕਸਾ ਪਿਆ ਹੁੰਦਾ, ਤੇ ਉਹ ਬਕਸਾ ਜਦੋਂ ਖੋਲ੍ਹਦਾ, ਖੋਲ੍ਹ ਕੇ ਉਹਦੇ ਵਿੱਚ ਕਾਫੀ ਕਿਤਾਬਾਂ ਹੁੰਦੀਆਂ। ਉਹਨਾਂ ਕਿਤਾਬਾਂ ਦੇ ਵਿੱਚੋਂ ਇੱਕ ਡਾਇਰੀ ਕੱਢਦਾ ਤੇ ਜਿਹੜੀ ਉਹ ਡਾਇਰੀ ਆ, ਉਹ ਡਾਇਰੀ ਦੇ ਮਤਲਬ ਉਹ ਪੰਨੇ ਫਰੋਲਦਾ। ਡਾਇਰੀ ਕਾਫੀ ਸਾਲ ਪੁਰਾਣੀ ਲੱਗ ਰਹੀ ਸੀ, ਪਰ ਇੱਕ ਪੇਜ ਉਹ ਫਰੋਲਦਾ ਤੇ ਉਸ ਪੇਜ ਦੇ ਉੱਪਰ ਡੇਟ ਲਿਖੀ ਹੁੰਦੀ ਆ 9/9/1990, ਤੇ ਫਿਰ ਉਹ 'ਤੇ ਲਿਖਿਆ ਹੁੰਦਾ, ਮੈਂ ਜੇ ਜ਼ਿੰਦਗੀ ਦੇ ਵਿੱਚ ਕੁਝ ਬਣਿਆ ਤਾਂ ਮੈਂ ਉਹ ਹਾਲਾਤ ਨਹੀਂ ਬਣਨ ਦੇਵਾਂਗਾ ਜਿਹੜੇ ਕਦੇ ਮੇਰੇ ਨਾਲ ਬਣੇ ਸੀ। ਤੇ ਹੇਠਾਂ ਉਹਨੇ ਮਤਲਬ ਇੱਕ ਫੋਟੋ ਬਣਾ ਕੇ ਇੱਕ ਬੱਚਾ ਜਿਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਸੀ, ਉਹਦੇ ਪੈਰ ਨੰਗੇ ਸੀ ਤੇ ਉਹ ਸਾਹਮਣੇ ਪਏ ਬੂਟਾਂ ਦੇ ਜੋੜੇ ਵੱਲ ਵੇਖ ਰਿਹਾ ਸੀ। ਮਤਲਬ ਕਿ ਰਜਿੰਦਰ ਸਿੰਘ ਬਚਪਨ ਦੇ ਵਿੱਚ ਬਹੁਤ ਗਰੀਬ ਸੀ। ਜਦੋਂ ਉਹ ਸਕੂਲ ਜਾਂਦਾ ਸੀ ਤੇ ਉਹ ਵੀ ਇੱਕ ਦੁਕਾਨ ਦੇ ਅੱਗੇ ਖੜ੍ਹ ਕੇ ਬੂਟਾਂ ਦੇ ਜੋੜੇ ਵੱਲ ਵੇਖਦਾ ਸੀ ਤੇ ਉਹ ਦੁਕਾਨਦਾਰ ਸੀ ਜਿਹੜਾ, ਉਹਨੂੰ ਜ਼ਲੀਲ ਕਰਕੇ ਉੱਥੋਂ ਭਜਾ ਦਿੰਦਾ ਸੀ। ਉਹਨੂੰ ਕਹਿੰਦਾ ਸੀ, "ਚੋਰ ਆ ਤੂੰ, ਚੋਰੀ ਕਰਕੇ ਲੈ ਕੇ ਜਾਏਂਗਾ।" ਆਪਣੇ ਮੁੰਡਿਆਂ ਨੂੰ ਕਹਿ ਕੇ ਉਹਨੂੰ ਕਹਿੰਦਾ ਸੀ ਕਿ ਇਹਨੂੰ ਇੱਥੋਂ ਭੇਜੋ। ਰਜਿੰਦਰ ਸਿੰਘ ਦੇ ਉਹ ਸਾਰਾ ਸੀਨ ਘੁੰਮ ਜਾਂਦਾ ਤੇ ਉਹ ਕਹਿ ਦਿੰਦਾ ਕਿ ਮੇਰੇ ਤੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ। ਰਜਿੰਦਰ ਸਿੰਘ ਨੇ ਉਸ ਡਾਇਰੀ ਦੇ ਵਿੱਚ ਉਹ ਗੱਲ ਇਸ ਕਰਕੇ ਲਿਖੀ ਸੀ ਤਾਂ ਕਿ ਜੇ ਜ਼ਿੰਦਗੀ ਦੇ ਵਿੱਚ ਮੈਂ ਕੁਝ ਬਣ ਜਾਵਾਂ ਤਾਂ ਇਹ ਡਾਇਰੀ ਹੈ ਜਿਹੜੀ, ਇਹ ਮੈਨੂੰ ਮੇਰਾ ਵਾਅਦਾ ਯਾਦ ਕਰਾਉਂਦੀ ਰਹੇ, ਕਿਉਂਕਿ ਉਹਨੇ ਉਹ ਲਿਖ ਲਿਆ ਸੀ ਪੇਜ ਤੇ ਤੇ ਇਹ ਵਾਅਦਾ ਕੀਤਾ ਸੀ ਆਪਣੇ ਆਪ ਨਾਲ। ਰਜਿੰਦਰ ਸਿੰਘ ਉਹ ਵਾਅਦਾ ਪੂਰਾ ਕਰਨਾ ਚਾਹੁੰਦਾ ਸੀ ਜਿਹੜਾ ਅੱਜ ਤੋਂ 20 ਸਾਲ ਪਹਿਲਾਂ ਉਹਨੇ ਆਪਣੇ ਆਪ ਨਾਲ ਕੀਤਾ ਸੀ, ਤੇ ਕਬੀਲਦਾਰੀ ਤੇ ਬਿਜ਼ਨਸ ਦੀ ਦੌੜ ਵਿੱਚ ਉਹ ਵਾਅਦਾ ਸ਼ਾਇਦ ਭੁੱਲ ਗਿਆ ਸੀ, ਪਰ ਅੱਜ ਰਾਮ ਦੇ ਨੰਗੇ ਪੈਰਾਂ ਨੇ ਰਜਿੰਦਰ ਦੇ ਉਹ ਵਾਅਦਾ ਫਿਰ ਯਾਦ ਕਰਾ ਦਿੱਤਾ ਸੀ। ਹੁਣ ਰਜਿੰਦਰ ਥੋੜ੍ਹਾ ਬੇਚੈਨ ਹੋ ਗਿਆ। ਉਹ ਡਾਇਰੀ ਨੂੰ ਉੱਥੇ ਹੀ ਰੱਖਦਾ ਤੇ ਉਸ ਤੋਂ ਬਾਅਦ ਉਹ ਆ ਕੇ ਕੁਰਸੀ ਤੇ ਬਹਿ ਜਾਂਦਾ। ਪਰ ਕੁਰਸੀ ਤੇ ਬੈਠੇ ਨੂੰ ਵੀ ਉਹਨੂੰ ਚੈਨ ਨਹੀਂ ਸੀ। ਉਹ ਕਦੇ ਇੱਧਰ ਗੇੜਾ ਦਿੰਦਾ ਸੀ, ਕਦੇ ਇੱਧਰ ਗੇੜਾ ਦਿੰਦਾ ਸੀ। ਤੇ ਜਿਹੜੇ ਮੁੰਡੇ ਨੂੰ ਉਹਨੇ ਸਵੇਰੇ ਕਿਹਾ ਸੀ ਕਿ ਉਹ ਨੰਗੇ ਪੈਰਾਂ ਵਾਲੇ ਮੁੰਡੇ ਨੂੰ ਭਜਾ, ਉਹ ਮੁੰਡਾ ਵੀ ਨੋਟ ਕਰ ਰਿਹਾ ਸੀ ਕਿ ਮਾਲਕ ਨੂੰ ਅੱਜ ਕੀ ਹੋਇਆ। ਚਲੋ, ਜਦੋਂ 2:30 ਵਜੇ ਦਾ ਸਮਾਂ ਹੋਇਆ ਤੇ ਰਜਿੰਦਰ ਆ ਜਿਹੜਾ ਉਹ ਕੁਰਸੀ ਚੱਕਦਾ ਅੰਦਰੋਂ ਤੇ ਦੁਕਾਨ ਦੇ ਬਾਹਰ ਆ ਕੇ ਬਹਿ ਜਾਂਦਾ। ਪਰਛਾਵਾਂ ਢਲ ਚੁੱਕਿਆ ਸੀ ਤੇ ਵਾਰ-ਵਾਰ ਘੜੀ ਨੂੰ ਵੇਖਦਾ, ਉਹ ਉਧਰਲੀ ਸਾਈਡ ਵੇਖ ਰਿਹਾ ਹੁੰਦਾ ਜਿੱਧਰ ਨੂੰ ਰਾਮ ਗਿਆ ਸੀ, ਕਿਉਂਕਿ ਰਾਮ ਸਕੂਲ ਗਿਆ ਸੀ ਤੇ ਉਹਨੂੰ ਪਤਾ ਸੀ ਕਿ 2:30-3 ਵਜੇ ਬੱਚੇ ਜਿਹੜੇ ਸਕੂਲੋਂ ਮੁੜਦੇ ਆ ਤੇ ਰਾਮ ਜ਼ਰੂਰ ਆਊਗਾ। 3:30 ਹੋ ਜਾਂਦੇ ਆ। ਰਜਿੰਦਰ 3:30 ਵਜੇ ਤੱਕ ਵਾਰ-ਵਾਰ ਘੜੀ ਵੇਖਦਾ, ਰਾਮ ਨੂੰ ਉਡੀਕਦਾ ਰਹਿੰਦਾ, ਪਰ ਰਾਮ ਵਾਪਸ ਨਹੀਂ ਆਉਂਦਾ। ਤੇ ਰਜਿੰਦਰ ਆ ਜਿਹੜਾ, ਉਹਦੀਆਂ ਅੱਖਾਂ ਹੰਝੂਆਂ ਦੇ ਨਾਲ ਭਰ ਜਾਂਦੀਆਂ ਤੇ ਉਹ ਆਪਣੇ ਆਪ ਨੂੰ ਕੋਸਣ ਲੱਗ ਜਾਂਦਾ। ਉਸ ਤੋਂ ਬਾਅਦ ਉਹ ਦੁਕਾਨ ਦੇ ਅੰਦਰ ਜਾਂਦਾ ਤੇ ਉਸ ਮੁੰਡੇ ਨੂੰ ਕਹਿੰਦਾ, "ਛੋਟੂ, ਮੇਰੀ ਗੱਲ ਸੁਣ।" ਉਹ ਕਹਿੰਦਾ, "ਮਾਲਕ, ਪਹਿਲਾਂ ਤਾਂ ਤੁਸੀਂ ਮੇਰੀ ਗੱਲ ਸੁਣੋ। ਸੌਰੀ, ਮੈਂ ਤੁਹਾਡੀ ਗੱਲ ਵਿਚਾਲੇ ਛੱਡ ਕੇ ਆਪਣੀ ਗੱਲ ਕਰ ਰਿਹਾ। ਤੁਹਾਨੂੰ ਕੀ ਹੋਇਆ? ਤੁਸੀਂ ਅੱਜ ਸਵੇਰ ਦੇ ਬੇਚੈਨ ਹੋ।" ਤਾਂ ਰਜਿੰਦਰ ਕਹਿੰਦਾ ਕਿ ਛੋਟੂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ। ਇੱਕ ਵਾਅਦਾ ਜੋ ਮੈਂ ਆਪਣੇ ਆਪ ਨਾਲ 20 ਸਾਲ ਪਹਿਲਾਂ ਕੀਤਾ ਸੀ, ਉਹਨੂੰ ਮੈਂ ਭੁੱਲ ਚੁੱਕਿਆ ਸੀ, ਪਰ ਅੱਜ ਮੇਰੇ ਉਹ ਵਾਅਦਾ ਯਾਦ ਆਇਆ ਤੇ ਮੈਂ ਉਹ ਵਾਅਦਾ ਨਿਭਾਉਣਾ ਚਾਹੁੰਦਾ, ਪਰ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ। ਤੂੰ ਮੈਨੂੰ ਇਹ ਦੱਸ ਵੀ ਜਿਹੜਾ ਮੁੰਡਾ ਸਵੇਰੇ ਦੁਕਾਨ ਦੇ ਅੱਗੇ ਖੜ੍ਹਾ ਸੀ, ਉਹ ਕਿਹੜੇ ਬੂਟਾਂ ਦੇ ਜੋੜੇ ਵੱਲ ਵੇਖ ਰਿਹਾ ਸੀ? ਉਹ ਕਹਿੰਦਾ, "ਜੀ, ਜਿਹੜੇ ਸਕੂਲ ਵਾਲੇ ਬੱਚਿਆਂ ਦੇ ਹੁੰਦੇ ਆ।" ਕਹਿੰਦਾ, "ਐਂ ਕਰ, ਉਹ ਬੂਟਾਂ ਦਾ ਜੋੜਾ ਚੱਕ ਤੇ ਉਹਨੂੰ ਡੱਬੇ ਦੇ ਵਿੱਚ ਪਾ ਕੇ ਸਾਈਡ ਤੇ ਰੱਖ ਦੇ।" ਛੋਟੂ ਆ ਜਿਹੜਾ ਉਹ ਹੈਰਾਨ ਹੋ ਜਾਂਦਾ ਤੇ ਚਲੋ ਉਹ ਬੂਟਾਂ ਦੇ ਜੋੜੇ ਨੂੰ ਡੱਬੇ ਦੇ ਵਿੱਚ ਪਾਉਂਦਾ ਤੇ ਸਾਈਡ ਤੇ ਰੱਖ ਦਿੰਦਾ। ਉਹ ਕਹਿੰਦਾ ਵੀ ਮਾਲਕ, ਕਿਵੇਂ? ਤੇ ਉਹ ਕਹਿੰਦਾ, "ਕੋਈ ਗੱਲ ਨਹੀਂ, ਸਮਾਂ ਆਉਣ ਤੇ ਦੱਸੂੰ।" ਉਸ ਤੋਂ ਬਾਅਦ ਰਜਿੰਦਰ ਆ ਜਿਹੜਾ ਉਹ ਸਵੇਰੇ ਦੁਕਾਨ ਤੇ ਆਉਂਦਾ। ਸਵੇਰੇ ਉਹ ਕੁਰਸੀ ਡਾਹ ਕੇ ਬਹਿੰਦਾ।
ਤੇ ਫਿਰ ਉਹ 2:30-3 ਵਜੇ ਕੁਰਸੀ ਡਾਹ ਕੇ ਬਹਿੰਦਾ, ਪਰ ਜਿਹੜਾ ਰਾਮ ਆ ਉਹ ਕਦੇ ਵਾਪਸ ਨਹੀਂ ਆਇਆ। ਤੇ ਹੁਣ ਰਜਿੰਦਰ ਨੂੰ ਹੋਰ ਵੀ ਜ਼ਿਆਦਾ ਪਛਤਾਵਾ ਹੋਣ ਲੱਗਿਆ। ਉਹ ਸੋਚਦਾ ਕਿ ਸ਼ਾਇਦ ਹੁਣ ਰਾਮ ਨਹੀਂ ਆਊਗਾ। ਪੂਰਾ ਇੱਕ ਹਫ਼ਤਾ ਉਹਨੂੰ ਵੇਟ ਕਰਦੇ ਨੂੰ ਲੰਘ ਜਾਂਦਾ, ਪਰ ਰਾਮ ਵਾਪਸ ਨਹੀਂ ਆਉਂਦਾ। ਤੇ ਉਸ ਤੋਂ ਬਾਅਦ ਉਹ ਛੋਟੂ ਨੂੰ ਇੱਕ ਦਿਨ ਬੁਲਾਉਂਦਾ ਤੇ ਕਹਿੰਦਾ ਕਿ ਮੈਨੂੰ ਐਂ ਦੱਸ ਵੀ ਇੱਧਰ ਸਕੂਲ ਕਿਹੜਾ ਗਾ? ਛੋਟੂ ਕਹਿੰਦਾ ਵੀ ਇੱਧਰ ਤਾਂ ਸਰਕਾਰੀ ਸਕੂਲ ਆ, ਜਿੱਥੇ ਬਹੁਤ ਹੀ ਗਰੀਬ ਘਰਾਂ ਦੇ ਬੱਚੇ ਪੜ੍ਹਦੇ ਆ। ਕਹਿੰਦਾ ਵੀ ਕੀ ਤੂੰ ਮੇਰੇ ਨਾਲ ਉਸ ਸਕੂਲ ਚੱਲੇਂਗਾ? ਉਹ ਕਹਿੰਦਾ ਕਿ ਸਕੂਲ ਤਾਂ ਮੈਂ ਚਲਿਆ ਜਾਊਂਗਾ, ਪਰ ਕਿਵੇਂ ਜਾਣਾ? ਉਹ ਕਹਿੰਦਾ ਕਿ ਜਿਹੜਾ ਬੂਟਾਂ ਦਾ ਜੋੜਾ ਆਪਾਂ ਰੱਖਿਆ ਹੋਇਆ, ਉਹ ਬੂਟਾਂ ਦਾ ਜੋੜਾ ਆਪਾਂ ਲੈ ਕੇ ਜਾਣਾ। ਉਹ ਕਹਿੰਦਾ ਕਿ ਮਾਲਕ, ਫਿਰ ਜੇ ਉੱਥੇ ਬੂਟਾਂ ਦਾ ਜੋੜਾ ਲੈ ਕੇ ਜਾਣਾ ਤਾਂ ਫਿਰ ਉੱਥੇ ਇੱਕ ਜੋੜੇ ਨਾਲ ਨਹੀਂ ਸਰਨਾ, ਉੱਥੇ ਤਾਂ ਘੱਟੋ ਘੱਟ ਆਪਾਂ ਨੂੰ 5-10 ਜੋੜੇ ਲੈ ਕੇ ਜਾਣੇ ਪੈਣਗੇ। ਉਹ ਕਹਿੰਦਾ ਕਿਉਂ? ਕਹਿੰਦਾ ਕਿਉਂਕਿ ਉਸ ਸਕੂਲ ਦੇ ਵਿੱਚ ਤਕਰੀਬਨ 5-10 ਬੱਚੇ ਤਾਂ ਹੈਗੇ ਹੀ ਆ ਜਿਹੜੇ ਬਿਨਾਂ ਬੂਟਾਂ ਤੋਂ ਆਉਂਦੇ ਆ। ਤੇ ਰਜਿੰਦਰ ਸਿੰਘ ਆ ਜਿਹੜਾ, ਉਹਨੂੰ ਕਹਿੰਦਾ ਕਿ ਚੱਲ ਫਿਰ ਐਂ ਕਰ, 10 ਜੋੜੇ ਬੂਟਾਂ ਦੇ ਪਾ, ਥੈਲੇ 'ਚ ਪਾ ਤੇ ਚੱਲ ਆਪਾਂ ਚੱਲਦੇ ਆਂ। ਚੱਲ ਉਸ ਤੋਂ ਬਾਅਦ ਉਹ ਥੈਲਾ ਚੱਕਦੇ ਆ, ਥੈਲਾ ਚੱਕ ਕੇ ਉਹ ਸਕੂਲ ਵੱਲ ਨੂੰ ਜਾਂਦੇ ਆ। ਜਦੋਂ ਉਹ ਸਕੂਲ ਦੇ ਗੇਟ ਤੇ ਪਹੁੰਚਦੇ ਆ ਤੇ ਸਕੂਲ ਦੇ ਵਿੱਚ ਇੱਕ ਮੈਡਮ ਆ ਜਿਹੜੀ ਕਿ ਬੱਚਿਆਂ ਨੂੰ ਪੜ੍ਹਾ ਰਹੀ ਸੀ। ਦਰੀ ਤੇ ਬੱਚੇ ਬੈਠੇ ਹੋਏ ਸੀ, ਘੱਟੋ ਘੱਟ 30-35 ਬੱਚੇ ਸੀ ਜਿਹੜੇ ਉਹ ਪੜ੍ਹ ਰਹੇ ਸੀ ਤੇ ਮੈਡਮ ਬਲੈਕ ਬੋਰਡ ਤੇ ਕੰਮ ਕਰਵਾ ਰਹੀ ਸੀ। ਚਲੋ ਉਹ ਸਕੂਲ ਦੇ ਅੰਦਰ ਜਾਂਦੇ ਆ ਤੇ ਰਜਿੰਦਰ ਸਿੰਘ ਆ ਜਿਹੜਾ, ਉਹਨੂੰ ਵੇਖ ਕੇ ਮੈਡਮ ਵੀ ਵੇਖਦੇ ਆ ਹਨਾ ਵੀ ਕੌਣ ਆਇਆ। ਚਲੋ ਇੱਕ ਦੂਜੇ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ। ਮੈਡਮ ਆ ਜਿਹੜੇ ਉਹ ਬੱਚਿਆਂ ਨੂੰ ਕਹਿੰਦੇ ਆ ਕਿ ਕੁਰਸੀ ਲੈ ਕੇ ਆਓ। ਤਾਂ ਰਜਿੰਦਰ ਸਿੰਘ ਆ ਜਿਹੜਾ ਉਹ ਕੁਰਸੀ ਤੇ ਬਹਿ ਜਾਂਦਾ, ਮੈਡਮ ਵੀ ਕੋਲ ਬਹਿ ਜਾਂਦੇ ਆ ਤੇ ਪੁੱਛਦੇ ਆ ਵੀ ਹਾਂਜੀ ਦੱਸੋ, ਸਾਡੇ ਲਾਇਕ ਕੋਈ ਸੇਵਾ? ਤਾਂ ਰਜਿੰਦਰ ਸਿੰਘ ਕਹਿੰਦਾ ਵੀ ਨਹੀਂ, ਸੇਵਾ ਤੁਸੀਂ ਨਹੀਂ, ਤੁਸੀਂ ਤਾਂ ਆਲਰੇਡੀ ਸੇਵਾ ਕਰ ਰਹੇ ਹੋ, ਸੇਵਾ ਦੀ ਵਾਰੀ ਤਾਂ ਸਾਡੀ ਆ। ਤੁਸੀਂ ਮੇਰੇ ਕੋਲ ਉਹ ਬੱਚੇ ਭੇਜੋ ਜਿਨ੍ਹਾਂ ਕੋਲ ਬੂਟ ਹੈ ਨਹੀਂਗੇ। ਇਹ ਸੁਣ ਕੇ ਰੇਖਾ ਮੈਡਮ ਆ ਜਿਹੜੇ ਉਹ ਖੁਸ਼ੀ ਦੇ ਨਾਲ ਉਹਨਾਂ ਦੇ ਵਿੱਚ ਮਤਲਬ ਮੁਸਕਰਾਉਂਦੇ ਆ ਉਹ, ਤੇ ਉਹ ਕਹਿੰਦੇ ਆ ਕਿ ਵੀ ਤੁਸੀਂ ਕਿਵੇਂ? ਉਹ ਕਹਿੰਦਾ ਕਿ ਇੱਕ ਬੱਚਾ ਤੁਹਾਡੇ ਸਕੂਲ ਦਾ ਮੈਨੂੰ ਮੇਰਾ 20 ਸਾਲ ਪੁਰਾਣਾ ਵਾਅਦਾ ਯਾਦ ਕਰਵਾ ਕੇ ਆਇਆ, ਜਿਹੜਾ ਕਿ ਕਦੇ ਮੈਂ ਆਪਣੇ ਆਪ ਨਾਲ ਕੀਤਾ ਸੀ, ਪਰ ਮੈਂ ਬਿਜ਼ਨਸ ਅਤੇ ਜ਼ਿੰਮੇਵਾਰੀਆਂ ਦੇ ਬੋਝ ਥੱਲੇ ਇੰਨਾ ਦਬ ਗਿਆ ਸੀ ਕਿ ਮੈਂ ਆਪਣੇ ਆਪ ਨਾਲ ਕੀਤਾ ਵਾਅਦਾ ਭੁੱਲ ਗਿਆ ਸੀ। ਅੱਜ ਤੋਂ 20 ਸਾਲ ਪਹਿਲਾਂ ਜਦੋਂ ਮੈਂ ਸਕੂਲ ਜਾਂਦਾ ਸੀ ਤੇ ਮੇਰੇ ਨੰਗੇ ਪੈਰ ਹੋਣ ਕਰਕੇ ਟੀਚਰ ਮੈਨੂੰ ਡਾਂਟਦੇ ਸੀ ਤੇ ਮੈਨੂੰ ਬੂਟ ਪਾਉਣ ਲਈ ਕਹਿੰਦੇ ਸੀ, ਪਰ ਸਾਡੇ ਘਰ ਦੇ ਹਾਲਾਤ ਇਦਾਂ ਦੇ ਸੀ ਕਿ ਮੇਰੇ ਮਾਪਿਓ ਮੈਨੂੰ ਬੂਟ ਲੈ ਕੇ ਨਹੀਂ ਸੀ ਦੇ ਸਕਦੇ। ਹੁਣ ਉਹ ਬੱਚਾ ਜਿਹੜਾ ਕਿ ਬੂਟਾਂ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਵੇਖ ਰਿਹਾ ਸੀ, ਤਰਲੇ ਭਰੀਆਂ ਨਜ਼ਰਾਂ ਨਾਲ ਵੇਖ ਰਿਹਾ ਸੀ, ਸ਼ਾਇਦ ਬੂਟਾਂ ਨੂੰ ਇਹ ਕਹਿ ਰਿਹਾ ਸੀ ਕਿ ਕਾਸ਼ ਮੈਂ ਤੁਹਾਨੂੰ ਆਪਣੇ ਪੈਰਾਂ ਵਿੱਚ ਪਾ ਸਕਦਾ।
ਤੇ ਚਲੋ ਮੈਡਮ ਆ ਜਿਹੜੇ, ਉਹ ਕਹਿੰਦੇ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਵੱਡੀ ਸੇਵਾ ਕਰਨ ਲਈ ਇੱਥੇ ਆਏ ਹੋ। ਤੇ ਫਿਰ ਰੇਖਾ ਮੈਡਮ ਨੇ ਜਿਹੜੇ ਉਹ ਨੌ ਬੱਚਿਆਂ ਨੂੰ ਉਠਾ ਕੇ ਲਿਆਉਂਦੇ ਆ। ਨੌ ਬੱਚੇ ਆ ਜਿਹੜੇ ਉਹ ਆ ਕੇ ਦਰੀ ਉੱਤੇ ਬਹਿ ਜਾਂਦੇ ਆ, ਦਰੀ ਵਿਛਾਈ ਜਾਂਦੀ ਆ। ਤੇ ਫਿਰ ਜਿਹੜਾ ਰਜਿੰਦਰ ਆ, ਉਹ ਛੋਟੂ ਨੂੰ ਕਹਿੰਦਾ ਕਿ ਤੁਸੀਂ ਇਹਨਾਂ ਦੇ ਪੈਰਾਂ ਦੇ ਨਾਪ ਦੇ ਅਕੋਰਡਿੰਗ ਬੂਟ ਆ ਜਿਹੜੇ ਕੱਢ ਕੇ ਇਹਨਾਂ ਦੇ ਪੈਰਾਂ 'ਚ ਪਾਓ। ਤੇ ਚਲੋ ਸਾਰੇ ਬੱਚੇ ਆ ਜਿਹੜੇ ਉਹ ਬੈਠੇ ਹੁੰਦੇ ਆ। ਜਦੋਂ ਛੋਟੂ ਉਹਨਾਂ ਅੱਗੇ ਬੂਟ ਰੱਖਦਾ ਤਾਂ ਬੱਚੇ ਫਟਾਫਟ ਬੂਟਾਂ ਤੇ ਝਪਟ ਪੈਂਦੇ ਆ ਤੇ ਆਪਣੇ ਆਪਣੇ ਨਾਪ ਦੇ ਜਿਹੜੇ ਬੂਟ ਆ ਉਹ ਪੈਰਾਂ 'ਚ ਪਾ ਲੈਂਦੇ ਆ। ਸਾਰਿਆਂ ਤੋਂ ਅਖੀਰ ਤੇ ਰਾਮ ਦੀ ਵਾਰੀ ਆਉਂਦੀ ਆ ਤੇ ਜਦੋਂ ਰਾਮ ਕਹਿੰਦਾ ਕਿ ਨਹੀਂ ਮੈਡਮ, ਮੈਂ ਬੂਟ ਨਹੀਂ ਪਾਉਣੇ, ਤਾਂ ਰਜਿੰਦਰ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਸੋਚਦਾ ਵੀ ਸ਼ਾਇਦ ਸਾਡੀ ਡਾਂਟ ਦੇ ਕਰਕੇ, ਸਾਡੀ ਝਿੜਕ ਦੇ ਕਰਕੇ ਇਹ ਬੂਟ ਪਾਉਣ ਤੋਂ ਜਿਹੜਾ ਥੋੜ੍ਹਾ ਝਿਜਕ ਰਿਹਾ ਗਾ। ਉਹ ਰਜਿੰਦਰ ਆ ਜਿਹੜਾ ਉਹ ਰਾਮ ਨੂੰ ਕੋਲ ਬੁਲਾਉਂਦਾ ਤੇ ਕਹਿੰਦਾ, ਬੇਟਾ ਤੁਸੀਂ ਮੇਰੇ ਕੋਲ ਆਓ, ਇੱਧਰ ਆਓ ਤੁਸੀਂ। ਚਲੋ ਰਾਮ ਰਜਿੰਦਰ ਕੋਲ ਜਾਂਦਾ ਤੇ ਉਸ ਤੋਂ ਬਾਅਦ ਰਜਿੰਦਰ ਰਾਮ ਨੂੰ ਕੁਰਸੀ ਤੇ ਬਿਠਾਉਂਦਾ ਤੇ ਆਪਣੇ ਹੱਥਾਂ ਦੇ ਨਾਲ ਉਹਦੇ ਪੈਰਾਂ ਦੇ ਵਿੱਚ ਬੂਟ ਪਾਉਂਦਾ। ਫਟੀਆਂ ਹੋਈਆਂ ਅੱਡੀਆਂ, ਉੱਚੜਿਆ ਹੋਇਆ ਮਾਸ ਤੇ ਜਿਹੜੀਆਂ ਮਤਲਬ ਕਹਿ ਲਓ ਨੰਗੇ ਪੈਰ ਹੋਣ ਕਰਕੇ ਸਖਤ ਹੋਇਆ ਉਹਦਾ ਮਾਸ, ਪੈਰਾਂ ਦੀਆਂ ਉਂਗਲਾਂ, ਉਹਨਾਂ ਦੇ ਵਿੱਚ ਜਦੋਂ ਆਪਣੇ ਹੱਥਾਂ ਨਾਲ ਰਜਿੰਦਰ ਬੂਟ ਪਾਉਂਦਾ ਤਾਂ ਉਹਦੇ ਪੈਰਾਂ ਦੀ ਸਖਤ ਹੋਈ ਚਮੜੀ ਉਹਦੇ ਹੱਥਾਂ ਨੂੰ ਲੱਗਦੀ ਆ ਤੇ ਰਜਿੰਦਰ ਨੂੰ ਅਹਿਸਾਸ ਹੁੰਦਾ ਵੀ ਇੱਕ ਬਹੁਤ ਹੀ ਲੰਬੇ ਸਮੇਂ ਤੋਂ ਨੰਗੇ ਪੈਰਾਂ ਦੇ ਵਿੱਚ ਸਫ਼ਰ ਕਰਦਾ ਇਹ ਬੱਚਾ, ਸ਼ਾਇਦ ਇਹਦੇ ਹੁਣ ਪੈਰਾਂ ਦਾ ਜੋ ਮਾਸ ਆ, ਪੈਰਾਂ ਦੀ ਜੋ ਚਮੜੀ ਆ, ਇਹਨੂੰ ਗਰਮ ਠੰਡੇ ਦੀ ਜੋ ਫੀਲਿੰਗ ਆ ਉਹ ਵੀ ਨਹੀਂ ਆਉਂਦੀ ਹੋਣੀ। ਚਲੋ ਉਹ ਉਹਨੂੰ ਬੂਟ ਪਾਉਂਦਾ ਤੇ ਬੂਟ ਪਾ ਕੇ ਉਹਦੇ ਮਤਲਬ ਉਹਨੂੰ ਕਹਿੰਦਾ, ਖੜ੍ਹਾ ਹੋ ਕੇ ਤੁਰ ਕੇ ਵਿਖਾ। ਤੇ ਫਿਰ ਜਦੋਂ ਰਾਮ ਬੂਟ ਪਾ ਕੇ ਤੁਰਦਾ ਨਾ, ਤੇ ਉਹ ਇਸ ਤਰ੍ਹਾਂ ਮਹਿਸੂਸ ਕਰਦਾ ਜਿਵੇਂ ਉਹ ਪੂਰੇ ਦੇਸ਼ ਦਾ ਰਾਜਾ ਹੋਵੇ ਤੇ ਧਰਤੀ ਤੇ ਮਾਰਦਾ ਬੂਟਾਂ ਨੂੰ, ਕਿਉਂਕਿ ਲੰਬੇ ਸਮੇਂ ਤੋਂ ਬਾਅਦ ਰਾਮ ਦੇ ਪੈਰਾਂ ਨੂੰ ਬੂਟ ਨਸੀਬ ਹੋਏ ਸੀ। ਤੇ ਉਸ ਤੋਂ ਬਾਅਦ ਰਾਮ ਨੂੰ ਰਜਿੰਦਰ ਇੱਕ ਵਾਅਦਾ ਕਰਦਾ ਕਿ ਹੁਣ ਤੂੰ ਮੇਰੀ ਦੁਕਾਨ ਅੱਗੋਂ ਲੰਘੇਗਾ ਤੇ ਤੇਰੇ ਕੱਲ੍ਹ ਤੋਂ ਇਹ ਵਰਦੀ ਵੀ ਨਹੀਂ ਪਾਈ ਹੋਊਗੀ ਤੇ ਜਿੰਨਾ ਸਮਾਂ ਵੀ ਤੂੰ ਪੜ੍ਹੇਗਾ, ਤੇਰੀ ਵਰਦੀ ਤੇ ਬੂਟਾਂ ਦੀ ਜ਼ਿੰਮੇਵਾਰੀ ਮੇਰੀ। ਇਹ ਕਹਿ ਕੇ ਉਹ ਰਾਮ ਨੂੰ ਆਪਣੇ ਸੀਨੇ ਨਾਲ ਲਾ ਲੈਂਦਾ ਤੇ ਉਹਨੂੰ ਕਹਿੰਦਾ ਕਿ ਬੇਟਾ, ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਮੈਨੂੰ ਮੇਰਾ ਪੁਰਾਣਾ ਵਾਅਦਾ ਯਾਦ ਕਰਾਇਆ। ਚਲੋ ਮੈਡਮ ਇਹ ਸਾਰਾ ਸੀਨ ਵੇਖ ਕੇ ਮੈਡਮ ਵੀ ਭਾਵੁਕ ਹੋ ਜਾਂਦੇ ਆ ਤੇ ਜਿਹੜੇ ਬੱਚਿਆਂ ਨੇ ਬੂਟ ਪਾਏ ਸੀ ਉਹ ਰਜਿੰਦਰ ਅੰਕਲ ਦਾ ਧੰਨਵਾਦ ਕਰਦੇ ਆ। ਤੇ ਪਰ ਰਜਿੰਦਰ ਅੰਕਲ ਕਹਿੰਦੇ ਕਿ ਧੰਨਵਾਦ ਤੁਹਾਨੂੰ ਮੇਰਾ ਨਹੀਂ, ਰਾਮ ਦਾ ਕਰਨਾ ਚਾਹੀਦਾ। ਜੇ ਰਾਮ ਮੇਰੀ ਦੁਕਾਨ ਅੱਗੇ ਆ ਕੇ ਨਾ ਖੜਦਾ ਤਾਂ ਸ਼ਾਇਦ ਮੇਰੇ ਇਹ ਗੱਲ ਕਦੇ ਵੀ ਯਾਦ ਨਾ ਆਉਂਦੀ।
ਇਹ ਕਹਿ ਕੇ ਉਹ ਉੱਥੋਂ ਚਲੇ ਜਾਂਦੇ ਆ ਤੇ ਰੇਖਾ ਮੈਡਮ ਕਿੰਨਾ ਹੀ ਸਮਾਂ ਰਜਿੰਦਰ ਦੀ ਜੋ ਦਿਆਲਤਾ ਬਾਰੇ ਸੋਚਦੇ ਰਹਿੰਦੇ ਆ। ਉਸ ਤੋਂ ਬਾਅਦ ਉਹ ਰਾਮ ਨੂੰ ਕਹਿੰਦੇ ਆ ਕਿ ਰਾਮ ਪੁੱਤਰ, ਹੁਣ ਤੂੰ ਵਰਦੀ ਪਾ ਕੇ, ਬੂਟ ਪਾ ਕੇ ਆਉਣਾ, ਇਹਦੇ ਨਾਲ ਤੇਰਾ ਆਤਮ ਵਿਸ਼ਵਾਸ ਹੋਰ ਵੀ ਵਧੂਗਾ। ਫਿਰ ਰੇਖਾ ਮੈਡਮ ਆ ਜਿਹੜੇ ਉਹ ਸਾਰੇ ਬੱਚਿਆਂ ਲਈ ਕਾਪੀਆਂ ਤੇ ਪੈਨਸਲਾਂ ਦਾ ਜੋ ਬੰਦੋਬਸਤ ਕਰਦੇ ਆ, ਕਿਉਂਕਿ ਬੱਚਿਆਂ ਕੋਲ ਤਕਰੀਬਨ ਕਾਪੀਆਂ ਪੈਨਸਲਾਂ ਨਹੀਂ ਹੁੰਦੀਆਂ ਸੀ। ਕਈ ਵਾਰ ਜਦੋਂ ਕੋਈ ਇਨਸਾਨ ਇੱਕ ਚੰਗਾ ਨੇਕ ਕੰਮ ਕਰਦਾ ਤਾਂ ਉਹਨੂੰ ਵੇਖ ਕੇ ਕੋਈ ਹੋਰ ਇਨਸਾਨ ਵੀ ਨੇਕ ਕੰਮ ਕਰਦਾ। ਰੇਖਾ ਮੈਡਮ ਨੂੰ ਵੀ ਇਹ ਪ੍ਰੇਰਨਾ ਮਿਲੀ, ਉਹ ਵੀ ਬੱਚਿਆਂ ਲਈ ਕਾਪੀਆਂ ਪੈਨਸਲਾਂ ਲੈ ਕੇ ਆਉਣ ਲੱਗੀ। ਤੇ ਚਲੋ ਇੱਕ ਹਫ਼ਤੇ ਦੇ ਵਿੱਚ ਹੀ ਰਾਮ ਦਾ ਜੋ ਆਤਮ ਵਿਸ਼ਵਾਸ ਆ ਉਹ ਵੱਧ ਜਾਂਦਾ ਤੇ ਰਾਮ ਦੀ ਮਾਂ ਆਪਣੇ ਪੁੱਤਰ ਨੂੰ ਇਸ ਹਾਲਤ ਦੇ ਵਿੱਚ ਵੇਖ ਕੇ ਖੁਸ਼ ਹੁੰਦੀ ਹੈ ਤੇ ਕਹਿੰਦੀ ਹੈ ਕਿ ਪੁੱਤਰ, ਮੈਨੂੰ ਇਹ ਦੱਸ ਵੀ ਤੇਰੀ ਮਤਲਬ ਜੋ ਹਾਲਤ ਆ ਉਹ ਇੰਨੀ ਕਿਵੇਂ ਸੁਧਰੀ? ਤਾਂ ਉਹ ਕਹਿੰਦਾ ਕਿ ਮਾਂ, ਇੱਕ ਅੰਕਲ ਦੀ ਬਦੌਲਤ, ਤੇ ਮੈਂ ਚਾਹੁੰਦਾ ਕਿ ਤੁਸੀਂ ਉਸ ਅੰਕਲ ਦਾ ਧੰਨਵਾਦ ਕਰੋ। ਤੇ ਚਲੋ ਜਿਹੜੀ ਰਾਮ ਦੀ ਮਾਂ ਇੱਕ ਦਿਨ ਉਹ ਕੰਮ ਤੋਂ ਛੁੱਟੀ ਕਰਕੇ ਉਸ ਦੁਕਾਨਦਾਰ ਕੋਲ ਜਾ ਕੇ ਉਹਦਾ ਧੰਨਵਾਦ ਕਰਦੀ ਆ ਤੇ ਕਹਿੰਦੀ ਆ ਕਿ ਮੈਡਮ ਵੱਲੋਂ ਮੈਨੂੰ ਸੁਨੇਹਾ ਆਇਆ ਕਿ ਇੱਕ ਬੂਟਾਂ ਦੀ ਜੋੜੀ ਨੇ ਤੁਹਾਡੇ ਬੱਚੇ ਦਾ ਆਤਮ ਵਿਸ਼ਵਾਸ ਬਹੁਤ ਵਧਾਇਆ, ਕਿਉਂਕਿ ਪਹਿਲਾਂ ਇਹ ਪੜ੍ਹਾਈ ਦੇ ਵਿੱਚ ਵੀ ਧਿਆਨ ਨਹੀਂ ਦਿੰਦਾ ਸੀ, ਹੁਣ ਇਹ ਬਹੁਤ ਸੋਹਣਾ ਪੜ੍ਹਦਾ, ਬਹੁਤ ਸੋਹਣਾ ਕੰਮ ਕਰਦਾ। ਸ਼ਾਇਦ ਜਿਹੜਾ ਕੁਝ ਮੈਂ ਨਹੀਂ ਸਮਝ ਸਕੀ ਉਹ ਤੁਸੀਂ ਸਮਝ ਗਏ ਤੇ ਤੁਸੀਂ ਸਾਡੇ ਲਈ ਰੱਬ ਦੇ ਇੱਕ ਫਰਿਸ਼ਤੇ ਹੋ। ਰਜਿੰਦਰ ਸਿੰਘ ਹੱਥ ਜੋੜ ਲੈਂਦਾ ਤੇ ਉਹਦੀਆਂ ਅੱਖਾਂ ਦੇ ਵਿੱਚ ਫਿਰ ਹੰਝੂ ਆ ਜਾਂਦੇ ਆ ਤੇ ਉਹ ਕਹਿੰਦਾ ਕਿ ਨਹੀਂ ਭੈਣ ਜੀ, ਇਹ ਸੇਵਾ ਸ਼ਾਇਦ ਮੇਰੇ ਕਰਮਾਂ ਦੇ ਵਿੱਚ ਹੈਗੀ ਸੀ ਤੇ ਮੈਂ ਅਭਾਗਾ ਜੋ ਇਸ ਸੇਵਾ ਨੂੰ ਸਮਝ ਨਹੀਂ ਸਕਿਆ ਸੀ। ਹੁਣ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਤੁਹਾਡੇ ਬੱਚੇ ਨੇ ਮੈਨੂੰ ਇਹ ਸੇਵਾ ਜਿਹੜੀ ਯਾਦ ਕਰਵਾਈ ਆ। ਫਿਰ ਰਾਮ ਦੀ ਜੋ ਮਾਂ ਆਪਣੇ ਬੇਟੇ ਦਾ ਹੱਥ ਫੜ ਕੇ ਉਹਨੂੰ ਸਕੂਲ ਲੈ ਕੇ ਜਾਂਦੀ ਆ ਤਾਂ ਸਕੂਲ ਦੇ ਮੈਡਮ ਰੇਖਾ ਜਿਹੜੇ ਉਹਨਾਂ ਨੂੰ ਕਹਿੰਦੇ ਆ ਕਿ ਹੁਣ ਤੁਸੀਂ ਫਿਕਰ ਨਾ ਕਰੋ, ਤੁਹਾਡੇ ਬੇਟੇ ਦਾ ਜੋ ਆਤਮ ਵਿਸ਼ਵਾਸ ਆ ਉਹ ਦੁੱਗਣਾ ਹੋ ਚੁੱਕਿਆ, ਬਸ ਤੁਸੀਂ ਆਪਣਾ ਕੰਮ ਕਰੋ ਤੇ ਰਾਮ ਨੂੰ ਪੜ੍ਹਾਉਣ ਦੀ ਜ਼ਿੰਮੇਵਾਰੀ ਮੇਰੀ ਆ। ਤੇ ਫਿਰ ਉਹੀ ਰਾਮ ਪੜ੍ਹ ਕੇ ਅੱਗੇ ਪੁਲਿਸ ਦੇ ਵਿੱਚ ਭਰਤੀ ਹੁੰਦਾ ਤੇ ਜਦੋਂ ਉਹ ਪੁਲਿਸ ਦੇ ਵਿੱਚ ਭਰਤੀ ਹੁੰਦਾ, ਸਾਰਿਆਂ ਤੋਂ ਪਹਿਲਾਂ ਉਹ ਰਜਿੰਦਰ ਅੰਕਲ ਦੀ ਦੁਕਾਨ ਤੇ ਮਠਿਆਈ ਦਾ ਡੱਬਾ ਲੈ ਕੇ ਜਾਂਦਾ ਤੇ ਉਹਨਾਂ ਦਾ ਧੰਨਵਾਦ ਕਰਦਾ ਨਹੀਂ ਥੱਕਦਾ। ਅੱਜ ਰਾਮ ਦੇ ਘਰ ਦੀ ਗਰੀਬੀ ਚੱਕੀ ਗਈ ਸੀ। ਨਿੱਕੀਆਂ ਨਿੱਕੀਆਂ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਖਾਸ ਮਾਇਨੇ ਰੱਖਦੀਆਂ ਨੇ। ਇੱਕ ਚੱਪਲ ਦੇ ਜੋੜੇ ਦੀ ਜਾਂ ਬੂਟ ਦੇ ਜੋੜੇ ਦੀ ਕੀਮਤ ਉਹਨਾਂ ਨੂੰ ਪਤਾ ਜਿਨ੍ਹਾਂ ਨੂੰ ਇਹ ਸ਼ਾਇਦ ਨਸੀਬ ਨਹੀਂ ਹੁੰਦਾ। ਕਈ ਵਾਰ ਸਾਡੇ ਕੋਲੇ ਨਿੱਕੀ ਨਿੱਕੀ ਚੀਜ਼ ਨਾ ਹੋਣ ਕਰਕੇ ਸਾਡੇ 'ਚ ਹੀਣ ਭਾਵਨਾ ਹੁੰਦੀ ਆ ਤੇ ਅਸੀਂ ਕਿਸੇ ਵੀ ਜ਼ਿੰਦਗੀ ਦੇ ਕਿਸੇ ਵੀ ਕਦਮ ਨੂੰ ਉਤਸ਼ਾਹ ਨਾਲ ਨਹੀਂ ਉਠਾ ਸਕਦੇ ਹੁੰਦੇ। ਕਿਵੇਂ ਲੱਗੀ ਤੁਹਾਨੂੰ ਇਹ ਭਾਵੁਕ ਕਰ ਦੇਣ ਵਾਲੀ ਬਹੁਤ ਹੀ ਸੋਹਣੀ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਾਂਗੇ ਆਪਾਂ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।